ਲਓ ਜੀ, ਪਠਾਨਕੋਟ ਦੇ ਭੂਆ ਤੋਂ ਇੱਕ ਨਵਾਂ ਹੀ ਮਾਮਲਾ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਘਟਨਾ ਕੀ ਵਾਪਰੀ ਕਿ ਭੂਆ ਬਲਾਕ ਦੇ ਵਿੱਚ ਇੱਕ ਲੇਡੀ ਟੀਚਰ, ਜਿਹੜੀ ਹਰ ਰੋਜ਼ ਦੀ ਤਰ੍ਹਾਂ ਸਕੂਲ ਪੜ੍ਹਾਉਣ ਜਾਂਦੀ ਸੀ, ਗਤੋਰਾ ਬਲਾਕ ਸਕੂਲ ਸੀ ਉਸ ਦਾ, ਉੱਥੇ ਉਹ ਇੰਚਾਰਜ ਸੀ। ਹਰ ਰੋਜ਼ ਦੀ ਤਰ੍ਹਾਂ ਉਹ ਉੱਥੇ ਪੜ੍ਹਾਉਣ ਜਾਂਦੀ ਸੀ ਤੇ ਉੱਥੇ ਜਦੋਂ ਉਹ ਸਕੂਲ ਦੇ ਵਿੱਚ ਗਈ, ਬੱਚਿਆਂ ਨੂੰ ਪੜ੍ਹਾ ਰਹੀ ਸੀ, ਲੈਕਚਰ ਲਾ ਰਹੀ ਸੀ, ਘਟਨਾ ਕੀ ਵਾਪਰੀ, ਸਾਰੀ ਘਟਨਾ ਦੱਸਦੇ ਆਂ। ਉਹ ਆਪਣੇ ਸਕੂਲ ਦੇ ਵਿੱਚ ਜਾ ਕੇ ਬੱਚਿਆਂ ਨੂੰ ਪੜ੍ਹਾਈ ਕਰਾ ਰਹੀ ਸੀ। 2 ਵਜਣ ਤੋਂ ਪਹਿਲਾਂ ਕੁਝ ਟਾਈਮ ਛੁੱਟੀ ਦੇ ਵਿੱਚ ਰਹਿ ਗਿਆ ਸੀ ਤੇ ਉਹਨੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਆਪਣੇ ਬੈਗ ਪੈਕ ਕਰ ਲਓ। ਆਪਣੀ ਉਹ ਬੋਤਲ ਸੀ ਜਿਹੜੀ ਪਾਣੀ ਵਾਲੀ, ਉਹਨੂੰ ਦੇਖਣ ਭਾਲਣ ਲੱਗ ਪਈ ਤੇ ਜਦੋਂ ਛੁੱਟੀ ਦਾ ਟਾਈਮ ਹੋਇਆ, ਜਦੋਂ ਉਹ ਬਾਹਰ ਨਿਕਲੀ, ਆਪਣੀ ਸਕੂਟੀ ਕੋਲੇ ਗਈ ਤੇ ਉਹਦੇ ਨਾਲ ਕੀ ਵਾਪਰਿਆ, ਪੂਰੀ ਘਟਨਾ ਸੁਣੋ। ਉੱਥੇ ਉਹਦਾ ਪਤੀ ਆ ਜਾਂਦਾ ਹੈ ਤੇ ਜਿਸ ਨੇ ਉਹਦੇ ਉੱਤੇ ਪੈਟਰੋਲ ਪਾ ਕੇ ਉਹਨੂੰ ਸਾੜਨ ਦੀ ਕੋਸ਼ਿਸ਼ ਕੀਤੀ। ਜਿਹੜਾ ਪਤੀ ਆ ਉਹਦਾ, ਉਹਦਾ ਨਾਂ ਲਵਲੀਨ ਸ਼ਰਮਾ ਤੇ ਜਿਹੜੀ ਇਹ ਲੇਡੀ ਟੀਚਰ ਆ, ਇਹਦਾ ਨਾਂ ਰੀਨੂ ਸ਼ਰਮਾ। ਇਹ ਜਿਹੜੀ ਘਟਨਾ ਹੈ ਪਠਾਨਕੋਟ ਦੇ ਭੂਆ ਦੇ ਵਿੱਚ ਵਾਪਰੀ। ਤੁਸੀਂ ਦੇਖੋ, ਉਸਨੇ ਆਪਣੀ ਪਤਨੀ ਨੂੰ ਸਾੜਨ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਡਿਸਪਿਊਟ ਚੱਲ ਰਿਹਾ ਸੀ, ਝਗੜਾ ਚੱਲ ਰਿਹਾ ਸੀ। ਤੁਸੀਂ ਦੇਖੋ, ਸਮਾਜ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਸ਼ੁਰੂ ਹੋ ਗਈਆਂ ਨੇ। ਜੇਕਰ ਕਿਸੇ ਦੀ ਕਿਸੇ ਨਾਲ ਨਹੀਂ ਬਣਦੀ, ਉਹਨਾਂ ਨੂੰ ਪੰਚਾਇਤੀ ਤੌਰ ਤੇ ਆਪਣੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਕੇ ਨਿਬੇੜ ਲੈਣੀ ਚਾਹੀਦੀ ਆ, ਜਾਂ ਇਕੱਠੇ ਨਹੀਂ ਰਹਿਣਾ ਤਾਂ ਉਹਨਾਂ ਨੂੰ ਰਿਸ਼ਤੇਦਾਰ ਇਕੱਠੇ ਕਰਕੇ ਆਪਣਾ ਨਿਪਟਾਰਾ ਕਰ ਲੈਣਾ ਚਾਹੀਦਾ, ਝਗੜੇ ਦਾ ਹੱਲ ਕਰ ਲੈਣਾ ਚਾਹੀਦਾ। ਕਿਸੇ ਨੂੰ ਮਾਰਨ ਮਰਾਉਣ ਤੇ ਉਤਰ ਆਉਣਾ, ਇਹ ਕਿੱਧਰ ਦੀ ਸਿਆਣਪ ਆ? ਇਹਨੂੰ ਆਪਾਂ ਜਾਹਲਪੁਣਾ ਕਹਿ ਸਕਨੇ ਆ, ਇਹਨੂੰ ਆਪਾਂ ਪਾਗਲਪਨ ਕਹਿ ਸਕਨੇ ਆ। ਤੁਸੀਂ ਦੇਖੋ, ਜਦੋਂ ਉਹ ਸਕੂਲ ਦੇ ਵਿੱਚ ਲੇਡੀ ਪੜ੍ਹਾਉਣ ਗਈ ਤੇ ਉਹ ਉੱਥੇ ਪੜ੍ਹਾ ਰਹੀ ਸੀ ਤੇ ਮਗਰ ਜਿਹੜਾ ਉਹਦਾ ਪਤੀ ਆ ਲਵਲੀਨ ਸ਼ਰਮਾ, ਉਹ ਉੱਥੇ ਆ ਜਾਂਦਾ ਹੈ ਤੇ ਉਹਨੇ ਉਸ ਤੇ ਪੈਟਰੋਲ ਪਾ ਕੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਸਾੜਨ ਦੀ ਕੋਸ਼ਿਸ਼ ਕੀਤੀ। ਫਿਰ ਉੱਥੇ ਪਿੰਡ ਵਾਲੇ ਇਕੱਠੇ ਹੋ ਗਏ। ਪਿੰਡ ਵਾਲੇ ਲੋਕਾਂ ਨੇ ਉਸ ਜਿਹੜੀ ਟੀਚਰ ਔਰਤ ਸੀ ਉਹਨੂੰ ਬਚਾਇਆ, ਉਹਨੂੰ ਉੱਥੇ ਜਿਹੜੇ ਦਰਖਾਸਤ ਦਿੱਤੀ ਪੁਲਿਸ ਨੂੰ ਤੇ ਪੁਲਿਸ ਨੇ ਇਸ ਮਾਮਲੇ ਤੇ ਹੁਣ ਜਿਹੜੀ ਕਾਰਵਾਈ ਆ ਉਹ ਸ਼ੁਰੂ ਕਰ ਦਿੱਤੀ ਆ। ਤੁਸੀਂ ਇਹ ਦੇਖੋ, ਸਮਾਜ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਗਈਆਂ ਨੇ, ਜਿਹਨੂੰ ਸੁਣ ਕੇ ਹਰ ਇੱਕ ਬੰਦੇ ਦਾ ਜਿਹੜਾ ਦਿਲ ਆ ਉਹ ਦੰਗ ਰਹਿ ਜਾਂਦਾ ਕਿ ਯਾਰ ਹੁਣ ਸਮਾਜ ਦੇ ਵਿੱਚ ਬਣੂਗਾ ਕੀ? ਜਦੋਂ ਘਰ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਵਾਪਰਦੀਆਂ ਨੇ, ਨਿੱਕੀ ਨਿੱਕੀ ਅਣਬਣ ਹੁੰਦੀ ਆ ਤੇ ਉਹਨੂੰ ਜੇਕਰ ਨਹੀਂ ਨਿਭਦੀ ਤਾਂ ਉਹਨੂੰ ਬੈਠ ਕੇ ਵਿਚਾਰ ਕੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਕੇ ਜਾਂ ਤਾਂ ਉਸ ਲੜਾਈ ਨੂੰ ਨਿਪਟਾ ਲੈਣਾ ਚਾਹੀਦਾ ਹੈ, ਅਲੱਗ-ਅਲੱਗ ਹੋ ਜਾਣਾ ਚਾਹੀਦਾ। ਜੇਕਰ ਪਤੀ ਪਤਨੀ ਦੀ ਨਹੀਂ ਬਣਦੀ ਤੇ ਉਹਨਾਂ ਨੂੰ ਅੱਡ ਹੋ ਜਾਣਾ ਚਾਹੀਦਾ ਹੈ। ਇਹ ਨਹੀਂ ਹੁੰਦਾ ਕਿ ਜੇਕਰ ਪਤੀ ਪਤਨੀ ਦੀ ਬਣਦੀ ਨਹੀਂ ਤੇ ਜਿਹੜਾ ਪਤੀ ਆ ਉਹਨੂੰ ਸਾੜ ਦੇਵੇ, ਮਾਰ ਦੇਵੇ। ਅਜਿਹੀਆਂ ਘਟਨਾਵਾਂ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਦਹਿਸ਼ਤ ਪੈਦਾ ਕਰਦੀਆਂ ਨੇ, ਬਹੁਤ ਜ਼ਿਆਦਾ ਗਲਤ ਸੇਧ ਦਿੰਦੀਆਂ ਨੇ। ਜਿਹੜੀ ਇਹ ਮੈਂ ਘਟਨਾ ਤੁਹਾਨੂੰ ਦੱਸ ਰਿਹਾ, ਇਹ ਮੈਂ ਦੁਬਾਰਾ ਫਿਰ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੀ ਘਟਨਾ ਪਠਾਨਕੋਟ ਦੇ ਭੂਆ ਦੇ ਵਿੱਚ ਵਾਪਰੀ, ਲੇਡੀ ਟੀਚਰ ਸੀ, ਉਹ ਸਕੂਲ ਦੇ ਵਿੱਚ ਪੜ੍ਹਾ ਰਹੀ ਸੀ, ਬੱਚਿਆਂ ਦਾ ਲੈਕਚਰ ਲਗਾ ਰਹੀ ਸੀ। ਉਹਦਾ ਜਿਹੜਾ ਪਤੀ ਆ ਉਹ ਉੱਥੇ, ਲੇਡੀ ਟੀਚਰ ਉਹ ਆਪਣੇ ਸਕੂਲ ਦੇ ਵਿੱਚ, ਗਤੋਰਾ ਸਕੂਲ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਾ ਰਹੀ ਸੀ, ਉੱਥੇ ਬੱਚਿਆਂ ਨੂੰ ਸਿੱਖਿਆ ਦੇ ਰਹੀ ਸੀ ਤੇ ਉਹਦਾ ਜਿਹੜਾ ਪਤੀ ਆ ਉਹ ਉੱਥੇ ਆ ਜਾਂਦਾ ਤੇ ਉਹਦੇ ਤੇ ਪੈਟਰੋਲ ਪਾ ਕੇ ਉਹਨੂੰ ਸਾੜਨ ਦੀ ਕੋਸ਼ਿਸ਼ ਕਰਦਾ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਤੇ ਫਿਰ ਉੱਥੇ ਪਿੰਡ ਵਾਲੇ ਇਕੱਠੇ ਹੁੰਦੇ ਨੇ, ਉਹਨਾਂ ਨੇ ਆ ਕੇ ਉਸ ਲੇਡੀ ਟੀਚਰ ਨੂੰ ਬਚਾਇਆ। ਫਿਰ ਉਹਨਾਂ ਨੇ ਥਾਣੇ ਦਰਖਾਸਤ ਦਿੱਤੀ ਤੇ ਜਦੋਂ ਥਾਣੇ ਦਰਖਾਸਤ ਦਿੱਤੀ ਤੇ ਜਿਹੜੀ ਪੁਲਿਸ ਸੀ ਉਹਨਾਂ ਨੇ ਮਾਮਲਾ ਦਰਜ ਕਰਕੇ ਉਸ ਵਿਅਕਤੀ ਤੇ ਕਾਰਵਾਈ ਸ਼ੁਰੂ ਕਰ ਦਿੱਤੀ। ਹੁਣ ਦੇਖੋ, ਇਹ ਜਿਹੜੀ ਘਟਨਾ ਵਾਪਰੀ ਆ, ਇਹਦਾ ਇਹ ਕਿਹਾ ਜਾ ਸਕਦਾ ਹੈ ਕਿ ਜੇਕਰ ਰਿਸ਼ਤੇ ਨਹੀਂ ਨਿਭਦੇ ਤੇ ਉਹਨਾਂ ਨੂੰ ਬੈਠ ਕੇ ਨਿਬੇੜ ਲੈਣਾ ਚਾਹੀਦਾ, ਝਗੜੇ ਨੂੰ ਨਿਪਟਾ ਲੈਣਾ ਚਾਹੀਦਾ ਹੈ। ਕਿਸੇ ਨੂੰ ਮਾਰ ਦੇਣਾ ਜਾਂ ਕਿਸੇ ਨੂੰ ਸਾੜ ਦੇਣਾ, ਆਪਾਂ ਰੋਜ਼ ਘਟਨਾਵਾਂ ਸੁਣਦੇ ਹਾਂ ਕਿ ਇੱਕ ਪਤੀ ਨੇ ਆਪਣੀ ਪਤਨੀ ਨੂੰ ਮਾਰ ਦਿੱਤਾ ਜਾਂ ਹੋਰ ਬਹੁਤ ਸਾਰੀਆਂ ਘਟਨਾਵਾਂ ਇਹੋ ਜਿਹੀਆਂ ਦਿਲ ਦਹਿਲਾਉਣ ਵਾਲੀਆਂ ਆਉਂਦੀਆਂ ਨੇ। ਇਸ ਕਰਕੇ ਸਮਾਜ ਦੇ ਵਿੱਚ ਜੇਕਰ ਝਗੜੇ ਹੁੰਦੇ ਨੇ ਤੇ ਉਹਨਾਂ ਦਾ ਬੈਠ ਕੇ ਜਿਹੜਾ ਨਿਪਟਾਰਾ ਹੈ ਜਾਂ ਨਿਵਾਰਨ ਹੋਣਾ ਲਾਜ਼ਮੀ ਹੁੰਦਾ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ।